ਅੱਗੇ ਹੈ ਜੀ ਤੀਜੀ ਪੌੜੀ ਦੀ ਪੰਜਵੀਂ ਪੰਕਤੀ, ਗਾਵੇ ਕੋ ਸਾਜ ਕਰੇ ਤਨ ਖੇਹ। ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਗਾਵੇ ਕੋ ਸਾਜ ਕਰੇ ਤਨ ਖੇਹ। ਗਾਵੇ ਕੋ ਫਿਰ ਉਹੀ ਆ ਗਿਆ ਜੀ, ਕੋਈ ਮਨੁੱਖ, ਭਾਵ ਕਈ ਮਨੁੱਖ, ਕੋ ਦਾ ਹੁੰਦਾ ਕੋਈ ਮਨੁੱਖ ਜਾਂ ਕਈ ਮਨੁੱਖ ਜਾਂ ਕਾਫੀ ਮਨੁੱਖ ਗਾਉਂਦੇ ਹਨ ਕਿ ਪ੍ਰਭੂ ਪਰਮਾਤਮਾ, ਸਾਜ ਦਾ ਅਰਥ ਹੈ ਜੀ ਸਿਰਜਣਾ, ਸਿਰਜ ਕੇ, ਰਚਨਾ ਕਰਕੇ, ਬਣਾ ਕੇ। ਤੇ ਫਿਰ ਕੀ ਕਰਦਾ ਜੀ? ਕਰੇ ਕਰਦਾ ਹੈ, ਤਨ ਭਾਵ ਸਰੀਰ ਨੂੰ ਜੀ, ਜਿਹੜਾ ਮਨੁੱਖੀ ਸਰੀਰ ਹੈ, ਜਿਹੜੀ ਆਪਣੀ ਦੇਹ ਹੈ, ਇਹਨੂੰ ਖੇਹ ਕਰ ਦਿੰਦਾ ਹੈ ਜੀ। ਖੇਹ ਦਾ ਅਰਥ ਹੈ ਜੀ ਮਿੱਟੀ ਕਰ ਦੇਣਾ, ਠੀਕ ਹੈ ਜੀ, ਸੁਆਹ ਕਰ ਦੇਣੀ। ਜਦੋਂ ਆਪਾਂ ਚੁੱਲ੍ਹੇ ਵਿੱਚ ਬਾਲਣ ਪਾਉਂਦੇ ਹਾਂ ਜਾਂ ਜਦੋਂ ਆਪਾਂ ਮਿੱਟੀ ਜਾਂ ਹੱਡੀਆਂ ਨੂੰ ਬੰਦੇ ਨੂੰ ਫੂਕ ਕੇ ਆਉਂਦੇ ਹਾਂ ਜੀ, ਉਦੋਂ ਜਿਹੜੀ ਮਨੁੱਖ ਦੀ ਜਲੀ ਹੋਈ ਹੁੰਦੀ ਹੈ ਜੀ, ਉਹਨੂੰ ਖੇਹ ਹੋ ਜਾਂਦੀ ਹੈ, ਉਹ ਸੁਆਹ ਬਣ ਜਾਂਦੀ ਹੈ ਜੀ, ਜਿਹਨੂੰ ਬਾਅਦ 'ਚੋਂ ਆਪਾਂ ਕਹਿੰਦੇ ਹਾਂ ਫੁੱਲ ਚੁੱਗ ਕੇ ਪਾਣੀ 'ਚ ਪਾਉਂਦੇ ਹਾਂ ਜੀ। ਅਤੇ ਕਹਿੰਦੇ ਨੇ ਕਿ ਕਈ ਮਨੁੱਖ ਜਿਹੜੇ ਪ੍ਰਭੂ ਪਰਮਾਤਮਾ ਦੀ ਭਗਤੀ ਬੰਦਗੀ ਕਰ ਰਹੇ ਨੇ, ਉਹ ਕਹਿੰਦੇ ਹਨ ਕਿ ਪ੍ਰਭੂ ਪਰਮਾਤਮਾ ਜੀਵਾਂ ਨੂੰ ਸਿਰਜਦਾ ਹੈ, ਘੜਦਾ ਹੈ, ਬਣਾਉਂਦਾ ਹੈ ਅਤੇ ਫਿਰ ਉਹਨਾਂ ਸਰੀਰਾਂ ਨੂੰ ਮਿੱਟੀ ਕਰ ਦਿੰਦਾ ਹੈ ਜੀ। ਗਾਵੇ ਕੋ ਸਾਜ, ਪਹਿਲਾਂ ਉਸ ਸਰੀਰ ਨੂੰ ਘੜਦਾ ਹੈ, ਉਸ ਜੀਵ ਨੂੰ ਘੜਦਾ ਹੈ ਅਤੇ ਬਾਅਦ ਵਿੱਚ ਉਸ ਜੀਵ ਦੇ ਸਰੀਰ ਨੂੰ ਮਿੱਟੀ ਬਣਾ ਦਿੰਦਾ ਹੈ ਜੀ। ਇਹ ਹੈ ਜੀ ਗਾਵੇ ਕੋ ਸਾਜ ਕਰੇ ਤਨ ਖੇਹ। ਇਹ ਜਿਹੜਾ ਗਾਵੇ ਕੋ ਆ ਜਾਂਦਾ ਜੀ, ਇਹ ਅਕਸਰ ਇਹ ਦੋਨਾਂ ਲਈ ਹੈ ਜੀ, ਗਾਵੇ ਕੋ ਸਾਜ ਅਤੇ ਗਾਵੇ ਕੋ ਕਰੇ ਤਨ ਖੇਹ, ਇਹ ਦੋਨਾਂ ਨੂੰ ਆ ਜਾਂਦਾ ਵੀ ਮਨੁੱਖ ਇਹੀ ਗਾਉਂਦੇ ਨੇ ਕਿ ਇਸ ਪ੍ਰਭੂ ਪਰਮਾਤਮਾ ਸਿਰਜਦਾ ਹੈ ਅਤੇ ਪ੍ਰਭੂ ਪਰਮਾਤਮਾ ਹੀ ਸਰੀਰ ਨੂੰ ਮਿੱਟੀ ਬਣਾ ਦਿੰਦਾ ਹੈ ਜੀ।